ਤਾਂ ਬਾਈ ਸੈੱਟ ਹੋ ਕੇ ਬਹਿ ਜਾਓ, ਅੱਜ ਦੀ ਵੀਡੀਓ ਤੁਹਾਡੇ ਦਿਮਾਗ ਨੂੰ ਇੰਨੇ ਕੁ ਡੂੰਘੇ ਗੋਤੇ ਖਵਾਊਗੀ ਕਿ ਬਾਅਦ ਦੇ ਵਿੱਚ ਵੀ ਚੱਕਰ ਆਉਣਗੇ ਕਿ ਇਹ ਹੋ ਕੀ ਰਿਹਾ ਗਾ। ਬਰਟਨ ਰਸਲ, ਬਿਸ਼ਪ ਬਰਕਲੇ, ਮੈਨੂਅਲ ਕਾਂਤ, ਠੀਕ ਆ। ਮੈਂ ਤਿੰਨ ਬੰਦਿਆਂ ਦੀ ਗੱਲ ਕਰਨ ਲੱਗਿਆ ਪ੍ਰੋਬਲਮ ਆਫ ਫਿਲਾਸਫੀ ਕਿਤਾਬ ਦੇ ਵਿੱਚੋਂ, ਕਿ ਆਪਣੇ ਮਨ ਦੇ ਬਾਹਰ ਕੋਈ ਦੁਨੀਆ ਅਸਲ ਦੇ ਵਿੱਚ ਹੈ ਜਾਂ ਨਹੀਂ ਹੈ। ਲਾਈਕ ਇਹ ਵਿੰਡੋ ਆ, ਉਹ ਪਿੱਛੇ ਰੁੱਖ ਆ ਇੱਕ, ਤਾਂ ਇਹ ਅਸਲ ਦੇ ਵਿੱਚ ਹੈਗੇ ਵੀ ਆ ਜਾਂ ਨਹੀਂ ਹੈਗੇ। ਦੇਖੋ ਸਾਹਿਬ, ਕੋਈ ਵੀ ਚੀਜ਼, ਕੋਈ ਵੀ ਠੋਸ ਚੀਜ਼ ਆ, ਜਿਹਨੂੰ ਪਦਾਰਥ ਕਹਿੰਦੇ ਆ, ਮਾਸ ਕਹਿੰਦੇ ਆ, ਮੈਟਰ ਕਹਿੰਦੇ ਆ, ਠੀਕ ਆ, ਤਾਂ ਆਪਾਂ ਉਹਨੂੰ ਕਿਵੇਂ ਦੇਖ ਸਕਦੇ ਆ? ਆਪਣੀ ਇੱਕ ਮਜਬੂਰੀ ਆ, ਜਦੋਂ ਆਪਾਂ ਅੱਖਾਂ ਖੋਲ੍ਹਦੇ ਹਾਂ ਆਪਾਂ ਨੂੰ ਕੁਛ ਨਾ ਕੁਛ ਦਿਖਣਾ ਹੀ ਦਿਖਣਾ ਗਾ। ਤਾਂ ਆਪਣੀ ਇਹ ਚੁਆਇਸ ਨਹੀਂ ਹੈਗੀ ਕਿ ਆਪਾਂ ਜਦੋਂ ਚਾਹੀਏ ਉਦੋਂ ਦੇਖੀਏ। ਤਾਂ ਅੱਖਾਂ ਬੰਦ ਕਰਦੇ ਹਾਂ ਤਾਂ ਜਿਹੜਾ ਹਨੇਰਾ ਉਹ ਵੀ ਇੱਕ ਦੇਖਣ ਦੀ ਪ੍ਰਕਿਰਿਆ ਹੀ ਆ। ਜੇ ਅੱਖਾਂ ਨਾ ਹੋਣ ਫਿਰ ਆਪਾਂ ਕਹਿ ਸਕਦੇ ਹਾਂ ਅਸੀਂ ਕੁਛ ਨਹੀਂ ਦੇਖ ਸਕਦੇ, ਤਾਂ ਫਿਰ ਵੀ ਤੁਹਾਡੀਆਂ ਬਾਕੀ ਦੀਆਂ ਇੰਦਰੀਆਂ ਕੰਮ ਕਰਨਗੀਆਂ। ਸੋਚੋ ਜੇ ਤੁਹਾਡੇ ਅੱਖਾਂ ਨਾ ਹੋਣ, ਤੁਸੀਂ ਟੱਚ ਨੂੰ ਮਹਿਸੂਸ ਨਾ ਕਰੋ, ਤੁਹਾਡੇ ਕੰਨਾਂ ਨੂੰ ਸੁਣਦਾ ਨਾ ਹੋਵੇ, ਯਾਨੀ ਕਿ ਤੁਹਾਡੀ ਜੀਭ ਨੂੰ ਕੋਈ ਸਵਾਦ ਨਾ ਮਹਿਸੂਸ ਹੁੰਦਾ ਹੋਵੇ, ਔਰ ਫਿਰ ਤੁਸੀਂ ਕੀ ਹੋਵੋਗੇ? ਤੁਸੀਂ ਦੱਸ ਸਕਦੇ ਆ? ਤੁਸੀਂ ਕੁਛ ਮਹਿਸੂਸ ਕਰ ਸਕਦੇ ਆ? ਸ਼ਾਇਦ ਨਹੀਂ। ਇਹ ਪੰਜ ਗਿਆਨ ਇੰਦਰੀਆਂ ਕਰਕੇ ਹੀ ਤੁਸੀਂ ਕਹਿੰਦੇ ਆ ਕਿ ਮੈਂ ਹੈਗਾ ਏ। ਠੀਕ ਹੋ ਗਿਆ। ਤਾਂ ਕੋਈ ਵੀ ਚੀਜ਼, ਫੋਰ ਐਗਜ਼ਾਮਪਲ ਇਹ ਕੱਪੜਾ ਏ ਜਾਂ ਕੋਈ ਇੱਥੇ ਹੈ ਨਹੀਂ ਮੇਰੇ ਕੋਲ ਕੁਛ ਠੋਸ, ਇਹ ਰੁੱਖ ਆ, ਇਹ ਇਹ ਵਾਇਰਿੰਗ ਲੱਗੀ ਆ, ਤਾਂ ਇਹ ਬਣੀ ਕਾਹਦੀ ਆ? ਆਪਾਂ ਇਹ ਚੀਜ਼ਾਂ ਨੂੰ ਕਿਵੇਂ ਦੇਖ ਸਕਦੇ ਹਾਂ? ਜੇ ਕੋਈ ਬਾਹਰ ਵੱਡੀ ਆਵਾਜ਼ ਆਊਗੀ, ਕੋਈ ਹੋਰਨ ਵੱਜੂਗਾ, ਤਾਂ ਉਹ ਮੇਰੀ ਮਰਜ਼ੀ ਨਹੀਂ ਹੈ ਕਿ ਮੈਂ ਉਹਨੂੰ ਸੁਣਾਂ ਜਾਂ ਨਾ ਸੁਣਾਂ, ਮੈਨੂੰ ਉਹ ਸੁਣੂਗਾ ਹੀ ਸੁਣੂਗਾ। ਤਾਂ ਬਾਹਰ ਅਸਲੀ ਦੁਨੀਆ ਕੋਈ ਹੈਗੀ ਆ ਜਾਂ ਨਹੀਂ ਹੈਗੀ, ਜਾਂ ਸਾਡੇ ਮਨ ਦਾ ਇਹ ਇੱਕ ਤਰ੍ਹਾਂ ਦਾ ਵਹਿਮ ਆ? ਤਾਂ ਅਸੀਂ ਸਾਡੇ ਕੋਲ ਪੰਜ ਗਿਆਨ ਇੰਦਰੀਆਂ ਹੀ ਆ ਇਹ ਯੂਨੀਵਰਸ ਨੂੰ ਸਮਝਣ ਦੇ ਲਈ, ਔਰ ਇਹ ਜੋ ਜੋ ਮਹਿਸੂਸ ਕਰਦੀਆਂ ਉਹ ਤੁਹਾਡੇ ਸਿਰ ਦੇ ਵਿੱਚ ਚਲਿਆ ਜਾਂਦਾ ਗਾ, ਮੈਮਰੀ ਬਣ ਜਾਂਦਾ ਗਾ। ਠੀਕ ਹੋ ਗਿਆ। ਹੁਣ ਕੋਈ ਵੀ ਚੀਜ਼ ਮੰਨ ਲਓ ਮੇਰੇ ਕਮਰੇ ਦੇ ਵਿੱਚ ਇੱਕ ਮੰਜਾ ਹੈ, ਠੀਕ ਆ, ਉਹਨੂੰ ਜੇ ਆਪਾਂ ਅਲੱਗ-ਅਲੱਗ ਐਂਗਲਾਂ ਤੋਂ ਦੇਖਾਂਗੇ ਉਹਦੀ ਅਲੱਗ-ਅਲੱਗ ਤਰ੍ਹਾਂ ਦੀ ਸ਼ੇਪ ਦਿਖੂਗੀ। ਠੀਕ ਆ। ਉਹਦੇ ਰੰਗ ਵੀ ਦਿਨ ਦੇ ਅਲੱਗ-ਅਲੱਗ ਘੰਟਿਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਾਨੂੰ ਮਹਿਸੂਸ ਹੋਣਗੇ। ਜੇ ਕੋਈ ਪੇਂਟਰ ਹੋਊਗਾ ਉਹ ਜ਼ਿਆਦਾ ਬਿਹਤਰ ਸਮਝੂ ਇਹ ਗੱਲ ਨੂੰ ਕਿ ਕਿਸ ਤਰ੍ਹਾਂ ਰੋਸ਼ਨੀ ਨਾਲ ਸ਼ੇਡ ਚੇਂਜ ਹੁੰਦੀ ਆ। ਜੇ ਉਹਨੂੰ ਮਾਈਕਰੋਸਕੋਪ ਥੱਲੇ ਲਿਆਈਏ ਤਾਂ ਉਹਨੂੰ ਜ਼ੂਮ ਕਰਦੇ ਜਾਈਏ ਤਾਂ ਉਹ ਬਚਣਾ ਹੀ ਨਹੀਂ, ਉਹ ਲੱਕੜ ਵੀ ਲੱਕੜ ਨਹੀਂ ਰਹਿਣੀ ਗੀ।
ਆਖਰ ਨੂੰ ਇੱਕ ਐਟਮ ਬਚੂਗਾ। ਜਿਹੜੀ ਠੋਸ ਲੱਕੜ ਆਪਾਂ ਨੂੰ ਮੁਲਾਇਮ ਲੱਗਦੀ ਆ ਜਾਂ ਕੋਈ ਪਲਾਸਟਿਕ ਜਾਂ ਕੋਈ ਕੁਛ, ਤਾਂ ਉਹ ਜ਼ੂਮ ਕਰਨ ਦੇ ਬਹੁਤ ਖੁਰਦਰਾ ਹੁੰਦਾ, ਮਤਲਬ ਬਹੁਤ ਗੈਪ ਹੁੰਦਾ ਉਹਦੇ ਵਿੱਚ, ਔਰ ਆਖਰ ਨੂੰ ਇੱਕ ਐਟਮ ਬਚਦਾ। ਐਟਮ ਦੇ ਵਿੱਚ ਵੀ ਉਹਦੇ ਨਿਊਟਰਨ, ਪ੍ਰੋਟੋਨ, ਕੁਆਰਕਸ, ਬੜੀ ਜਗ੍ਹਾ ਹੁੰਦੀ ਹੈ, ਜਿੰਨਾ ਇੱਕ ਫੁੱਟਬਾਲ ਗਰਾਊਂਡ ਦੇ ਵਿਚਾਲੇ ਫੁੱਟਬਾਲ ਰੱਖ ਦਈਏ, ਇੱਕ ਐਟਮ ਦੇ ਵਿੱਚ ਵੀ ਇੰਨੀ ਖਾਲੀ ਜਗ੍ਹਾ ਹੁੰਦੀ ਆ। ਸੋਚੋ ਸਭ ਕੁਛ ਕਿੰਨਾ ਦੂਰ ਦੂਰ ਆ, ਜਿਹੜਾ ਆਪਾਂ ਨੂੰ ਠੋਸ ਲੱਗਦਾ ਗਾ। ਤਾਂ ਮੈਨੂੰ ਕੋਈ ਚੀਜ਼ ਦਿਖਦੀ ਆ, ਤਾਂ ਜੇ ਹੁਣ ਮੈਂ ਇੱਥੇ ਖੜ੍ਹਾ, ਮੈਂ ਕਹਿੰਦਾ ਧਰਤੀ ਤਾਂ ਹਾਂਜੀ ਪੱਧਰ ਆ, ਮੇਰੀ ਗਿਆਨ ਇੰਦਰੀ ਤਾਂ ਮੈਨੂੰ ਅੱਖਾਂ ਨਾਲ ਇਹੀ ਮੈਨੂੰ ਪਤਾ ਲੱਗ ਰਿਹਾ ਨਾ, ਪਰ ਇਹ ਪੱਧਰ ਨਹੀਂ ਹੈ ਤੇ ਗੋਲ ਆ। ਮੈਨੂੰ ਤਾਂ ਅੱਖਾਂ ਨਾਲ ਦੇਖਣ ਨਾਲ ਇਹ ਆਸਮਾਨ ਝੁਕਿਆ ਹੋਇਆ ਲੱਗਦਾ ਗਾ, ਜਿਵੇਂ ਕੁਛ ਰੱਖਿਆ ਹੋਵੇ, ਪਰ ਇਹ ਵੀ ਸੱਚ ਨਹੀਂ ਹੈਗਾ। ਤਾਂ ਗਿਆਨ ਇੰਦਰੀਆਂ 'ਤੇ ਤੁਸੀਂ ਭਰੋਸਾ ਕਿਵੇਂ ਕਰ ਸਕਦੇ ਆ? ਤਾਂ ਆਪਣਾ ਜਿਹੜਾ ਮਨ, ਆਪਣਾ ਜਿਹੜਾ ਦਿਮਾਗ ਆ, ਇਹ ਇੱਕ ਇਹੋ ਜਿਹੀ ਐਨਕ ਆ ਜਿਹਦੇ ਥਰੂ ਆਪਾਂ ਇਹ ਯੂਨੀਵਰਸ ਨੂੰ ਦੇਖਦੇ ਹਾਂ। ਇਹ ਧਰਤੀ ਦੇ ਹਰ ਇੱਕ ਜੀਵ ਕੋਲੇ ਵੱਖਰੀ ਵੱਖਰੀ ਆ। ਉਹਨਾਂ ਦੀ ਸੁਣਨ ਦੀ ਸ਼ਕਤੀ ਸਾਡੇ ਨਾਲੋਂ ਵੱਖਰੀ ਆ, ਦੇਖਣ ਦੀ ਵੱਖਰੀ ਆ, ਸੁੰਘਣ ਦੀ ਵੱਖਰੀ ਆ, ਔਰ ਉਹਨਾਂ ਦਾ ਖਾਣਾ ਪੀਣਾ ਵੀ ਵੱਖਰਾ ਹੈ। ਉਹ ਹੋਰ ਤਰ੍ਹਾਂ ਮਹਿਸੂਸ ਕਰਦੇ ਆ, ਉਹਨਾਂ ਦੀ ਉਮਰ ਵੀ ਆਪਣੇ ਨਾਲੋਂ ਵੱਧ ਜਾਂ ਘੱਟ ਹੁੰਦੀ ਆ। ਉਹ ਉੱਡ ਵੀ ਸਕਦੇ ਆ, ਮੱਖੀਆਂ, ਪੰਛੀ, ਉਹ ਪਾਣੀ 'ਚ ਵੀ ਰਹਿ ਸਕਦੇ ਆ, ਆਪਾਂ ਨਹੀਂ ਰਹਿ ਸਕਦੇ। ਤਾਂ ਹਰ ਇੱਕ ਜੀਵ ਕੋਲੇ ਇਹ ਯੂਨੀਵਰਸ ਨੂੰ ਦੇਖਣ ਦਾ ਆਪਣਾ ਇੱਕ ਨਜ਼ਰੀਆ, ਆਪਣਾ ਇੱਕ ਮਨ ਆ। ਮੰਨ ਲਓ ਤੁਹਾਡੇ ਅੱਖਾਂ 'ਤੇ ਮੈਂ ਪੱਕਾ ਹੀ ਸਿਉਂ ਦੇਵਾਂ ਇੱਕ ਕਲਰ, ਮੰਨ ਲਓ ਮੈਂ ਹਰਾ ਰੰਗ ਤੁਹਾਡੀਆਂ ਅੱਖਾਂ 'ਤੇ, ਤੁਹਾਡੇ ਪਰਦੇ ਤੁਹਾਡੇ ਫਿੱਟ ਕਰਦਾ, ਤੁਹਾਨੂੰ ਸਭ ਕੁਛ ਹਰਾ ਹਰਾ ਹੀ ਲੱਗਣਾ। ਮਛਲੀਆਂ ਪਾਣੀ ਦੇਖ ਸਕਦੀਆਂ? ਸ਼ਾਇਦ ਨਹੀਂ। ਤਾਂ ਉਵੇਂ ਹੀ ਹਰ ਇੱਕ ਆਪਣਾ ਜਿਹੜਾ ਨਜ਼ਰੀਆ ਬਈ ਮੈਨੂੰ ਰੁੱਖ ਇਸ ਤਰ੍ਹਾਂ ਦਾ ਲੱਗਦਾ ਆ, ਸ਼ਾਇਦ ਆਪਾਂ ਇਹਦਾ ਨਾਂ ਰੱਖ ਲਿਆ ਵਾਈਟ ਜਾਂ ਸਫੈਦ, ਇਹਨੂੰ ਜ਼ੂਮ ਕਰੂੰ ਤਾਂ ਇੱਕ ਐਟਮ ਬਣ ਜਾਣਾ ਗਾ। ਇਹ ਐਟਮ ਇੱਕ ਮੈਂ ਸਾਰਾ ਜਿਹੜਾ ਬੋਡੀ ਬੈਠਾ ਇੱਥੇ ਤੁਹਾਨੂੰ ਤੁਸੀਂ ਸੁਣੀ ਜਾਂਦੇ ਆ, ਮੇਰੇ ਵੀ ਸਰੀਰ ਨੂੰ ਇੱਕ ਟੁਕੜਾ ਵੀ ਕੱਟ ਕੇ ਇਹਨੂੰ ਜ਼ੂਮ ਕਰਦੇ ਜਾਓ, ਕਰਦੇ ਜਾਓ, ਕਰਦੇ ਜਾਓ, ਇੱਕ ਐਟਮ ਆਖਰ ਨੂੰ ਬਚਣਾ ਗਾ। ਔਰ ਮੈਂ ਐਟਮਾਂ ਦਾ ਇੱਕ ਗੁੱਸਾ ਗੁੱਸਾ ਇੱਕ ਢੇਰ, ਜਿਹੜਾ ਤੁਹਾਨੂੰ ਥੋੜ੍ਹਾ ਸਖਤ ਥੋੜ੍ਹਾ ਲੱਗ ਰਿਹਾ ਕਿ ਮੈਂ ਤੁਰ ਫਿਰ ਸਕਦਾ ਗਾ। ਜਿਹੜੇ ਆਹ ਆਹ ਵੀ ਆਹ ਵੀ ਐਟਮ ਆ, ਇਹ ਜ਼ਿਆਦਾ ਸੰਘਣੇ ਆ ਪਦਾਰਥ ਵੀ, ਇਹ ਤੁਰ ਫਿਰ ਨਹੀਂ ਸਕਦੇ ਗੇ। ਇਹ ਵੀ ਇਹ ਵੀ ਜ਼ੂਮ ਕਰੇ ਤੋਂ ਇੱਕ ਸਿੰਗਲ ਚੀਜ਼ ਹੀ ਰਹਿ ਜਾਣੀ। ਹਰ ਇੱਕ ਚੀਜ਼ ਇਸ ਤਰ੍ਹਾਂ ਹੈ, ਕੁਛ ਚੀਜ਼ਾਂ ਚੱਲਦੀਆਂ ਫਿਰਦੀਆਂ, ਕੁਛ ਚੀਜ਼ਾਂ ਨਹੀਂ ਚੱਲਦੀਆਂ ਫਿਰਦੀਆਂ।
ਔਰ ਇਹ ਔਰ ਮੈਂ ਬੋਲਦਾ ਏ ਜਿਹੜੇ ਆਪਣੇ ਆਪਣੀ ਜਿਹੜੀ ਆਵਾਜ਼ ਆ, ਠੀਕ ਹੈ ਜੀ, ਆਵਾਜ਼ ਦੀ ਵੀ ਜਿਹੜੀ ਵੇਵ ਹੁੰਦੀ ਆ, ਉਹ ਵੀ ਕੁਆਂਟਮ ਐਂਟੈਂਗਲਮੈਂਟ 'ਤੇ ਕੰਮ ਕਰਦੀ ਆ। ਉਹ ਇੱਕ ਅਲੱਗ ਵਿਸ਼ਾ, ਫਿਰ ਗੱਲ ਕਰਾਂਗੇ ਵੀ ਕਿਵੇਂ ਚੀਜ਼ਾਂ ਦੂਰੋਂ ਦੂਰ ਇੱਕ ਦੂਜੇ ਨਾਲ ਕਨੈਕਟ ਹੁੰਦੀਆਂ। ਅਤੇ ਸਮਝੋ ਬਾਹਰ ਆ ਵੀ ਮੈਂ ਸੋਚ ਵੀ ਸਕਦਾ, ਮੈਂ ਬੋਲੀ ਜਾਂਦਾ, ਤੁਸੀਂ ਮੇਰੀ ਗੱਲ ਸਮਝੀ ਜਾਂਦੇ ਆ, ਤੁਸੀਂ ਵੀ ਐਟਮ ਆ, ਮੈਂ ਵੀ ਐਟਮ ਆ, ਹਰ ਇੱਕ ਚੀਜ਼ ਇੱਕ ਐਟਮ ਤੋਂ ਆ। ਔਰ ਕਿਵੇਂ ਅਸੀਂ ਜਿਉਂ ਪਾ ਰਹੇ ਹਾਂ, ਕਿਵੇਂ ਅਰਬਾਂ ਖਰਬਾਂ ਬੈਕਟੀਰੀਆ ਦਾ ਮੈਂ ਢੇਰ ਆ, ਜਿਹੜੇ ਆਪਾਂ ਇਹ ਅੱਖਾਂ ਤਾਂ ਨਹੀਂ ਦੇਖ ਸਕਦੀਆਂ, ਮਾਈਕਰੋਸਕੋਪ ਨਾਲ ਆਪਾਂ ਜ਼ਰੂਰ ਦੇਖ ਸਕਦੇ ਹਾਂ। ਔਰ ਉੱਥੇ ਜੀਵਨ ਜੀਵਨ ਨੂੰ ਵੀ ਕਿਸੇ ਵੀ ਚੀਜ਼ ਨੂੰ ਛੋਟੀ ਤੋਂ ਛੋਟੀ ਸੂਖਮ ਕੀ ਚੱਲਿਆ ਸੀ ਕਰੋਨਾ, ਉਹਦੇ ਵੀ ਉਹ ਵੀ ਇੱਕ ਐਟਮ ਤੋਂ ਆ। ਤਾਂ ਸਭ ਚੀਜ਼ਾਂ ਇੱਕ ਐਟਮ ਆ, ਐਟਮ ਇੱਕ ਐਨਰਜੀ ਆ। ਔਰ ਐਨਰਜੀ ਕਿਵੇਂ ਬੋਲ ਰਹੀ ਆ, ਜਿਵੇਂ ਕਿ ਮੈਂ, ਔਰ ਕਿਵੇਂ ਸੁਣ ਰਹੀ ਆ, ਕਿਵੇਂ ਇੱਕ ਦੂਜੇ ਨਾਲ ਆਪਾਂ ਇਹ ਗੱਲਾਂ ਕਰ ਰਹੇ ਆ, ਇਹ ਫੋਨ ਆ। ਤਾਂ ਅਸਲੀ ਦੁਨੀਆ ਨੂੰ ਤੁਸੀਂ ਕਿਵੇਂ ਸਮਝੋਗੇ? ਤੁਹਾਡੇ ਕੋਲ ਜੇ ਪੰਜ ਗਿਆਨ ਇੰਦਰੀਆਂ ਦੀ ਬਜਾਏ ਪੱਚੀ ਤੀਹ ਗਿਆਨ ਇੰਦਰੀਆਂ ਹੁੰਦੀਆਂ, ਜੇ ਤੁਹਾਡਾ ਤੁਹਾਡੇ ਕੰਨਾਂ 'ਤੇ ਕੰਟਰੋਲ ਹੁੰਦਾ, ਤੁਸੀਂ ਇਹਦੀ ਫਰੀਕੁਐਂਸੀ ਵਧਾ ਘਟਾ ਸਕਦੇ, ਬਹੁਤ ਲੋ ਫਰੀਕੁਐਂਸੀ ਵਾਲੇ ਸਾਊਂਡ ਵੀ ਸੁਣ ਸਕਦੇ ਜਾਂ ਬਹੁਤ ਹਾਈ ਵਾਲੇ ਵੀ, ਤੁਹਾਡੀਆਂ ਅੱਖਾਂ ਦਾ ਵਿਜ਼ਨ ਇੰਨਾ ਤੇਜ਼ ਹੁੰਦਾ, ਤੁਸੀਂ ਹੋਰ ਗ੍ਰਹਿ ਦੇਖ ਸਕਦੇ। ਤੁਸੀਂ ਜਿਹੜੀਆਂ ਚੀਜ਼ਾਂ ਹੁਣ ਜਿਵੇਂ ਕਿ ਆਪਾਂ ਮੋਬਾਇਲ ਦਾ ਨੈਟਵਰਕ ਨਹੀਂ ਦੇਖ ਸਕਦੇ, ਹਵਾ ਦੇ ਵਿੱਚ ਮੈਸੇਜ ਸੈਂਡ ਹੁੰਦੇ ਇੱਕ ਦੂਜੇ ਨੂੰ, ਪਿਕਚਰ ਸੈਂਡ ਹੁੰਦੇ, ਉਹ ਤੁਸੀਂ ਨਹੀਂ ਵੇਖ ਸਕਦੇ, ਜੇ ਤੁਸੀਂ ਉਹ ਵੀ ਵੇਖ ਸਕਦੇ। ਅਸਲੀ ਵਾਸਤਵਿਕਤਾ ਨੂੰ, ਅਸਲੀ ਕੀ ਕਹਿੰਦੇ ਆ ਪੰਜਾਬੀ 'ਚ, ਅਸਲੀ ਜਿਹੜੀ ਚੀਜ਼ ਹੈਗੀ ਆ, ਜੋ ਵੀ ਹੈ, ਉਹਨੂੰ ਤੁਸੀਂ ਕਦੇ ਵੀ ਮਹਿਸੂਸ ਨਹੀਂ ਕਰ ਸਕਦੇ। ਬਰਕਲੇ ਨੇ ਹਾਲਾਂਕਿ ਕਿਹਾ ਕੋਈ ਕਿ ਸਭ ਕੁਛ ਨਕਲੀ ਹੋ ਸਕਦਾ। ਆਪਾਂ ਕਿਸੇ ਸੁਪਨੇ ਦੇ ਵਿੱਚ ਹੁੰਦੇ ਹਾਂ ਤਾਂ ਆਪਾਂ ਨੂੰ ਸਭ ਕੁਛ ਅਸਲੀ ਅਸਲੀ ਲੱਗਦਾ ਗਾ। ਔਰ ਸੁਪਨੇ ਦੀ ਖਾਸੀਅਤ ਪਤਾ ਕੀ ਹੁੰਦੀ ਆ ਕਿ ਕਦੇ ਵੀ ਤੁਹਾਨੂੰ ਇਹ ਨਹੀਂ ਲੱਗੂਗਾ ਕਿ ਹੁਣ ਸੁਪਨਾ ਹੈ, ਉੱਠ ਕੇ ਲੱਗੂਗਾ ਕਿ ਸੁਪਨਾ ਸੀ। ਸ਼ਾਇਦ ਇਹ ਵੀ ਕੋਈ ਵੱਡਾ ਸੁਪਨਾ ਹੀ ਆਪਾਂ ਦੇਖ ਰਹੇ ਹੋਵਾਂਗੇ। ਤਾਂ ਐਸਾ ਨਹੀਂ ਕਿ ਇਨਸਾਨ ਹੁਣ ਧਰਤੀ 'ਤੇ ਆਇਆ ਤਾਂ ਪਹਿਲਾਂ ਧਰਤੀ ਨਹੀਂ ਸੀ। ਸਾਇੰਟੀਫਿਕ ਖੋਜਾਂ ਸਾਬਤ ਕਰ ਚੁੱਕੀਆਂ ਕਿ ਪਹਿਲਾਂ ਵੀ ਸੀ। ਤਾਂ ਇਹ ਹੋ ਸਕਦਾ ਕਿਸੇ ਹੋਰ ਸੱਭਿਅਤਾ ਦੇ ਲਈ ਕੁਝ ਸੈਕਿੰਡ ਹੀ ਹੋਣ, ਜਿਹੜੀ ਆਪਾਂ ਨੂੰ ਬਹੁਤ ਲੰਮੀ ਚੌੜੀ ਚੀਜ਼ ਲੱਗ ਰਹੀ ਆ। ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ, ਵੀਡੀਓ ਬਹੁਤ ਲੰਮੀ ਹੋ ਜਾ ਰਹੀ ਆ। ਔਰ ਆਪਾਂ ਇਹ ਚੀਜ਼ 'ਤੇ ਕਿਸੇ ਦਿਨ ਕੋਈ ਲਾਈਵ 'ਤੇ ਗੱਲ ਕਰਾਂਗੇ, ਸ਼ਾਇਦ ਲਾਈਵ ਵਧੀਆ ਇਹਦੇ ਵਿੱਚ ਚੀਜ਼ਾਂ ਤੁਸੀਂ ਤੁਸੀਂ ਜੁਆਇਨ ਕਰ ਸਕਦੇ ਆ, ਆਪਣੇ ਸਿੱਧੇ ਸਵਾਲ ਜਵਾਬ ਕਰ ਸਕਦੇ ਆ, ਤੁਸੀਂ ਕੁਐਸਚਨ ਕਰ ਸਕਦੇ ਆ। ਔਰ ਮੈਨੂੰ ਬਹੁਤ ਇੰਟਰਸਟ ਹੈ ਚੀਜ਼ਾਂ ਨਾਲ। ਜਿਹੜਾ ਵੀ ਬੰਦੇ ਨੂੰ ਇਹ ਗੱਲਾਂ ਪਸੰਦ ਆਉਂਦੀਆਂ, ਮਹਾਨ ਜਿਹੜੇ ਵਿਗਿਆਨਿਕ ਹੋਏ ਆ, ਫਿਲੋਸਫਰ ਹੋਏ ਆ, ਬੁੱਧੀਜੀਵੀ ਹੋਏ ਆ, ਜਿਨ੍ਹਾਂ ਨੂੰ ਉਹਨਾਂ ਨੂੰ ਉਹਨਾਂ ਦੇ ਵਿਚਾਰ ਚੰਗੇ ਲੱਗਦੇ ਆ, ਉਹਨਾਂ 'ਤੇ ਡਿਸਕਸ, ਉਹਨਾਂ ਦੇ ਖੁਦ ਦੇ ਵਿਚਾਰ ਹੋਰ ਪੈਦਾ ਹੋ ਰਹੇ ਆ। ਔਰ ਵਿਚਾਰ ਵੀ ਸਟਿਲ ਇੱਕ ਐਨਰਜੀ ਆ। ਔਰ ਜੇ ਮੈਨੂੰ ਕਿਸੇ ਵੀ ਬੰਦੇ ਨੂੰ ਵਿਚਾਰ ਆਇਆ ਜਹਾਜ਼ ਬਣਾਉਣ ਦਾ ਜਾਂ ਫੋਨ, ਉਹ ਪਹਿਲਾਂ ਇੱਕ ਇੱਕ ਥੋਟ ਸੀ, ਥੋਟ ਤੋਂ ਬਾਅਦ ਤੁਹਾਡੇ ਹੱਥ 'ਚ ਆ ਗਿਆ। ਤਾਂ ਇੱਥੇ ਧਿਆਨ ਰੱਖਿਆ ਕਰੋ, ਜੋ ਵਿਚਾਰ ਹੁੰਦੇ ਆ ਉਹ ਹਰਕਤ ਬਣ ਜਾਂਦੇ ਆ, ਜਿਹੜੀ ਹਰਕਤ ਹੁੰਦੀ ਆ ਉਹ ਐਕਸ਼ਨ ਬਣ ਜਾਂਦਾ, ਐਕਸ਼ਨ ਚੀਜ਼ ਦਾ ਰਿਜ਼ਲਟ ਬਣ ਜਾਂਦਾ, ਔਰ ਰਿਜ਼ਲਟ ਤੋਂ ਅੱਗੇ ਤੁਹਾਨੂੰ ਪਤਾ ਹੀ ਆ। ਤਾਂ ਸਾਰੀ ਸ਼ੁਰੂਆਤ ਇੱਥੇ ਹੀ ਹੋਣੀ ਆ ਇੱਕ ਵਾਰੀ ਤੁਹਾਡੇ ਇੱਕ ਛੋਟੇ ਜਿਹੇ ਥੋਟ ਦੇ ਉੱਤੋਂ। ਠੀਕ ਆ ਜੀ, ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.